ਹਾਂਜੀ, ਅੱਜ ਅਸੀਂ ਪਹਿਲਾਂ ਘੁੰਮਾਂਗੇ Henley-on-Thames, ਜਿੱਥੇ ਹਰ ਸਾਲ ਵਰਲਡ ਫੇਮਸ ਰੋਇੰਗ ਰਗੀਟਾ ਹੁੰਦੀ ਹੈ, ਤੇ ਫਿਰ ਚੱਲਾਂਗੇ ਇੱਕ ਸਪੈਸ਼ਲ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਇੰਡੀਅਨ ਮਹਾਰਾਜਾ ਨੇ 150 ਸਾਲ ਪਹਿਲਾਂ ਇੰਗਲੈਂਡ ਲਈ ਖੂਹ ਬਣਵਾ ਕੇ ਦਿੱਤਾ ਸੀ। ਜੇ ਤੁਸੀਂ ਯੂਕੇ ਦੀਆਂ ਸੋਹਣੀਆਂ ਜਗ੍ਹਾ, ਹਿਸਟਰੀ ਤੇ ਇੰਡੀਆ ਇੰਗਲੈਂਡ ਨਾਲ ਜੁੜੀਆਂ ਕਹਾਣੀਆਂ ਪਸੰਦ ਕਰਦੇ ਹੋ, ਤਾਂ ਇਹ ਪੰਜਾਬੀ ਵਲੌਗ ਤੁਹਾਡੇ ਵਾਸਤੇ ਹੀ ਹੈ। ਚਲੋ ਜੀ, ਪਹਿਲਾਂ ਹੈਨਲੀ ਦੀ ਰਿਵਰ ਸਾਈਡ ਦੀ ਸ਼ਾਂਤੀ ਨਾਲ ਵਾਕ ਕਰਦੇ ਹਾਂ ਤੇ ਬਾਅਦ ਵਿੱਚ ਚੱਲ ਕੇ ਵੇਖਦੇ ਹਾਂ ਮਹਾਰਾਜਾ ਵੈਲ, ਜਿੱਥੇ ਇੰਡੀਆ ਦੀ ਦੋਸਤੀ ਦਾ ਪਾਣੀ ਅੱਜ ਵੀ ਚੱਲ ਰਿਹਾ ਹੈ। ਇਹ ਹੈ ਜੀ Henley-on-Thames, ਆਕਸਫੋਰਡਸ਼ਾਇਰ ਦਾ ਬਹੁਤ ਹੀ ਫੇਮਸ ਰਿਵਰ ਟਾਊਨ। ਦੁਨੀਆ ਭਰ ਤੋਂ ਲੋਕ ਰੋਇੰਗ ਰਗੀਟਾ ਦੇ ਟਾਈਮ ਇੱਥੇ ਆਉਂਦੇ ਨੇ। ਨਾਰਮਲ ਦਿਨ ਵਿੱਚ ਵੀ family walk, ice cream, cafe, ਬਹੁਤ ਹੀ ਪੀਸਫੁਲ ਵਾਈਬ ਹੈ ਇੱਥੇ। ਰਿਵਰ ਥੇਮਸ ਆ ਤੁਸੀਂ ਦੇਖ ਰਹੇ ਹੋ, ਇੱਥੋਂ ਵੀ ਲੰਘਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਰੋਇੰਗ ਬੋਟਸ, ਪਲੈਜਰ ਬੋਟ, ਸਭ ਕੁਝ Flow Peacefully with Singh ਲਈ ਇਹ ਪਰਫੈਕਟ ਸਪੌਟ ਹੈ। ਸ਼ਹਿਰ ਇਹ ਪਰ ਛੋਟਾ ਹੈ, ਪਰ ਇਹਦੇ 'ਚ cafe, pubs, boutique shop, pure classic English feel ਦਿੰਦੀ ਹੈ। ਤੇ ਆਪਾਂ ਆਓ ਪਹਿਲਾਂ ਇਸ ਨੂੰ ਥੋੜ੍ਹਾ ਚਿਰ ਹੋਰ ਐਕਸਪਲੋਰ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਗੱਡੀ 'ਚ ਬੈਠ ਕੇ ਅੱਗੇ ਚੱਲਦੇ ਹਾਂ ਜੀ ਸਟੋਕ ਰੋ ਨੂੰ, ਜਿੱਥੇ ਜਾ ਕੇ ਆਪਾਂ ਮਹਾਰਾਜਾ ਵੈਲ ਨੂੰ ਦੇਖਣਾ ਹੈ ਤੇ ਉਹਦੇ ਬਾਰੇ ਜਾਣਕਾਰੀ ਲਵਾਂਗੇ ਜੀ।
ਹੈਨਲੇ ਤੋਂ ਕਰੀਬ 15-20 ਮਿੰਟ ਦੀ ਡਰਾਈਵ ਤੇ ਆ ਜਾਂਦਾ ਹੈ ਇਹ ਛੋਟਾ ਜਿਹਾ ਪਿੰਡ, ਜਿਸ ਨੂੰ ਸਟੋਕ ਰੋ ਕਹਿੰਦੇ ਨੇ। ਆਹ ਤੁਸੀਂ ਦੇਖ ਰਹੇ ਹੋ, ਇੱਥੇ ਛੁਪਾ ਬੈਠਾ ਹੈ ਇੰਡੀਆ ਇੰਗਲੈਂਡ ਫਰੈਂਡਸ਼ਿਪ ਦੀ ਇੱਕ ਕਮਾਲ ਦੀ ਕਹਾਣੀ, ਜਿਹਨੂੰ ਕਹਿੰਦੇ ਨੇ ਮਹਾਰਾਜਾ ਵੈਲ। ਇਹ ਜੰਗਲ ਦੇ ਥਰੂ ਰਸਤਾ ਜਾਂਦਾ ਹੈ, ਛੋਟਾ ਜਿਹਾ ਪਿੰਡ ਹੈ। ਇਹ ਦੇਖੋ ਜੀ, ਇੰਗਲੈਂਡ ਦੇ ਪਿੰਡ ਵਿੱਚ ਇੱਕ ਇੰਡੀਅਨ ਸਟਾਈਲ ਖੂਹ, ਇਹਦੇ ਉੱਪਰ ਗੋਲਡਨ ਹਾਥੀ, ਛੋਟਾ ਮੰਦਰ ਟਾਈਪ ਡੋਮ, ਚਾਰੇ ਪਾਸੇ ਗਾਰਡਨ। ਇਹ ਹੈ ਜੀ ਮਹਾਰਾਜਾ ਵੈਲ। 1860 ਵਿੱਚ ਇਸ ਏਰੀਏ ਵਿੱਚ, ਸਟੋਕ ਰੋ ਜਿਹਨੂੰ ਕਹਿੰਦੇ ਨੇ, ਪਾਣੀ ਦੀ ਬਹੁਤ ਕਮੀ ਸੀ। ਲੋਕ ਰੇਨ ਵਾਟਰ ਤੇ ਡਿਪੈਂਡ ਕਰਦੇ ਸੀ। ਸੁੱਕੇ ਦੇ ਟਾਈਮ ਬਹੁਤ ਮੁਸ਼ਕਿਲ ਹੁੰਦੀ ਸੀ। ਇੱਕ English officer Edward read India ਵਿੱਚ ਕੰਮ ਕਰਦਾ ਸੀ, ਆਜ਼ਮਗੜ੍ਹ ਦੇ ਸਾਈਡ। ਉੱਥੇ ਉਹਨੇ ਸਾਡੇ ਪਿੰਡ ਲਈ ਖੂਹ ਬਣਾ ਕੇ ਦਿੱਤਾ ਸੀ। ਬਾਅਦ ਵਿੱਚ ਜਦੋਂ ਉਹ ਇੰਗਲੈਂਡ ਵਾਪਸ ਆਇਆ ਤੇ ਇੱਥੋਂ ਦੇ ਪਾਣੀ ਦੀ ਪ੍ਰੋਬਲਮ ਬਾਰੇ ਗੱਲ ਹੋਈ, ਤਾਂ ਬਨਾਰਸ, ਜਿਹਨੂੰ ਹੁਣ ਵਾਰਾਣਸੀ ਕਹਿੰਦੇ ਨੇ, ਦੇ ਮਹਾਰਾਜਾ ਈਸ਼ਵਰੀ ਪ੍ਰਸਾਦ ਨਾਰਾਇਣ ਸਿੰਘ ਨੇ ਕਿਹਾ, ਜਿਵੇਂ ਤੁਸੀਂ ਸਾਡੇ ਲੋਕਾਂ ਲਈ ਇੰਡੀਆ ਵਿੱਚ ਖੂਹ ਬਣਵਾਇਆ ਹੈ, ਮੈਂ ਤੁਹਾਡੇ ਪਿੰਡ ਲਈ ਇੰਗਲੈਂਡ ਵਿੱਚ ਖੂਹ ਬਣਾਵਾਂਗਾ। ਇਸੇ ਤਰ੍ਹਾਂ 1863 ਦੇ ਅਰਾਊਂਡ ਇਹ 368 ਫੁੱਟ ਡੂੰਘਾ ਖੂਹ ਬਣਾਇਆ। ਪੂਰਾ ਇਹ ਖੂਹ ਹੱਥ ਨਾਲ ਬਣਿਆ, ਵਰਕਰਸ ਨੇ ਡਿਗ ਕੀਤਾ ਤੇ ਉੱਪਰ ਆ ਤੁਸੀਂ ਜੋ ਦੇਖ ਰਹੇ ਹੋ, ਇਹ ਇੰਡੀਅਨ ਸਟਾਈਲ ਸਟਰਕਚਰ ਬਣਾਇਆ ਗਿਆ।
'Cause you're a sunflower standing in the light. Sunflower, it won't happen overnight. You're a sunflower shining bright as can be. The only thing stopping you is me.
ਹੁਣ ਜੇ ਆਪਾਂ ਇਹਦੇ ਆਰਕੀਟੈਕਟ ਤੇ ਡਿਟੇਲ ਦੀ ਗੱਲ ਕਰੀਏ, ਆ ਜੋ ਉੱਪਰ ਗੋਲਡਨ ਹਾਥੀ ਤੁਸੀਂ ਵੇਖ ਰਹੇ ਹੋ, ਉਹ ਇੰਡੀਆ ਦੀ ਟੱਚ ਦਾ ਸਿੰਬਲ ਹੈ, ਮਹਾਰਾਜੇ ਦਾ ਰੋਇਲ ਸਿੰਬਲ। ਥੱਲੇ ਸਟੋਨ ਸਟਰਕਚਰ ਨੇ, ਆਇਰਨ ਗੇਟ ਲੱਗਾ ਹੋਏ ਨੇ ਤੇ ਸਾਈਡ ਤੇ ਬੋਰਡ ਲੱਗੇ ਨੇ ਜੋ ਪੂਰੀ ਕਹਾਣੀ ਦੱਸਦੇ ਨੇ।
ਇਹ ਜੋ ਪੂਰਾ ਏਰੀਆ ਵੋਲੰਟੀਅਰ ਤੇ ਡੋਨੇਸ਼ਨ ਨਾਲ ਮੇਨਟੇਨ ਹੁੰਦਾ ਹੈ। ਐਂਟਰੀ ਫ੍ਰੀ ਹੈ, ਸਿਰਫ ਇੱਕ ਛੋਟਾ ਡੋਨੇਸ਼ਨ ਬਾਕਸ ਪਾਇਆ ਜਾਂਦਾ ਹੈ। ਆਹ ਸਾਰੀ ਮੈਨੂਫੈਕਚਰ ਡੇਟ 1863 ਲਿਖੀ ਹੋਈ ਹੈ, ਜਿਨ੍ਹਾਂ ਨੇ ਇਹਨੂੰ ਬਣਾਇਆ। ਹੱਥ ਵੀ ਲੱਗਾ ਜਿੰਨਾ ਤੁਸੀਂ ਪਾਣੀ ਘੁਮਾ ਕੇ ਕੱਢ ਸਕਦੇ ਹੋ। ਤੇ ਨਾਲ ਇਹਦੇ ਇੱਕ ਗਾਰਡਨ ਹੈ, ਜਿਹਦੇ ਵਿੱਚ ਇਹਨਾਂ ਨੇ ਫਰੂਟ ਲਾਇਆ ਸੀਗਾ ਤੇ ਉਹ ਫਰੂਟ ਨੂੰ ਵੇਚ ਕੇ ਇਸ ਨੂੰ ਮੇਨਟੇਨ ਕੀਤਾ ਜਾਂਦਾ ਸੀ। ਬੜਾ ਵੱਡਾ ਪਾਰਕ ਹੈ ਨਾਲ, ਉੱਥੇ ਹਾਥੀ ਹੁਥੀ ਬਣੇ ਹੋਏ ਨੇ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗੇ ਐਂਡ ਆਫ ਵੀਡੀਓ ਦੇ ਵਿੱਚ। ਤੇ ਬੜੀ ਹੀ ਸੋਹਣੀ ਇਹਨਾਂ ਨੇ ਡਿਟੇਲ ਦੇ ਵਿੱਚ ਦੇਖੋ ਸਾਰਾ ਬਣਾਇਆ ਹੋਇਆ ਹੈ, ਮੇਨਟੇਨ ਕਰਕੇ ਰੱਖਿਆ ਹੋਇਆ ਹੈ। ਹੁਣ ਸਿੰਬਲ ਹੈ, ਹੁਣ ਵਰਤਦੇ ਨਹੀਂ, ਪਰ they can use, ਪਰ ਉਹਨਾਂ ਨੇ ਪ੍ਰੀਜ਼ਰਵ ਕਰਕੇ ਰੱਖਿਆ ਹੈ ਇੰਡੀਆ ਤੇ ਜੋ ਬ੍ਰਿਟਿਸ਼ ਦੀ ਫਰੈਂਡਸ਼ਿਪ ਸੀ, ਜੋ ਰਾਜਿਆਂ ਦੀ ਤੁਸੀਂ ਜਾਣਦੇ ਹੋ, ਜੋ ਪੁਰਾਣੇ ਸੀਗੇ ਉਹ ਬ੍ਰਿਟਿਸ਼ ਨਾਲ ਬਣਾ ਕੇ ਰੱਖਦੇ ਸੀਗੇ, ਤੇ ਉਹ ਇੱਕ ਫਰੈਂਡਸ਼ਿਪ ਦੀ ਕਹਾਣੀ ਇਹਨਾਂ ਨੇ ਇੱਥੇ ਬਰਕਰਾਰ ਰੱਖੀ ਹੋਈ ਹੈ। ਜੇ ਥੋੜ੍ਹਾ ਜਿਹਾ ਸੋਚ ਕੇ ਦੇਖੀਏ ਤੇ 150 ਸਾਲ ਪਹਿਲਾਂ ਇੱਕ ਇੰਡੀਅਨ ਮਹਾਰਾਜੇ ਨੇ ਸੋਚਿਆ ਕਿ ਮੈਂ ਇੰਗਲੈਂਡ ਦੇ ਇਸ ਪਿੰਡ ਲਈ ਪਾਣੀ ਦਾ ਅਰੇਂਜਮੈਂਟ ਕਰਨਾ ਹੈ। ਤੇ ਅੱਜ ਜਦੋਂ ਅਸੀਂ ਦੇਖਦੇ ਹਾਂ ਖਬਰਾਂ ਵਿੱਚ ਸਿਰਫ ਪੋਲੀਟਿਕਸ, ਲੜਾਈ ਸੁਣਦੇ ਹਾਂ, ਇਹ ਕਹਾਣੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਇਨਸਾਨੀਅਤ ਤੇ ਸ਼ੁਕਰਾਨਾ ਸਭ ਤੋਂ ਵੱਡੀ ਗੱਲ ਹੈ। ਆਪਾਂ ਹੁਣ ਦੇਖਦੇ ਹਾਂ ਸਾਡੇ ਪਿੰਡਾਂ ਦੇ ਵਿੱਚ ਵੀ ਅਸੀਂ ਖੂਹ, ਸਰੋਵਰ, ਲੰਗਰ ਬਣਾ ਕੇ ਸੇਵਾ ਕਰਦੇ ਹਾਂ। ਇੱਥੋਂ ਦੇ ਲੋਕਾਂ ਲਈ ਇਹ ਵੈਲ ਉਹੀ ਫੀਲਿੰਗ ਹੋਏਗੀ ਕਿ ਕਿਸੇ ਨੇ ਦੂਰ ਦੇਸ਼ ਤੋਂ ਸੋਚ ਕੇ ਸੇਵਾ ਕੀਤੀ ਹੈ। ਬੜਾ ਹੀ ਸੋਹਣੀ ਐਗਜ਼ਾਮਪਲ ਉਸ ਸਮੇਂ ਦੇ ਵਿੱਚ ਦਿੱਤੀ ਗਈ। ਜੇ ਤੁਸੀਂ ਯੂਕੇ ਵਿੱਚ ਰਹਿੰਦੇ ਹੋ ਜਾਂ ਇੰਡੀਆ ਵਿੱਚ ਬੈਠ ਕੇ ਇਹ ਵੀਡੀਓਜ਼ ਦੇਖਦੇ ਹੋ, ਸ਼ਾਇਦ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਏਗਾ ਕਿ ਇੱਕ ਇੰਡੀਅਨ ਮਹਾਰਾਜੇ ਨੇ ਖੂਹ ਇੰਗਲੈਂਡ ਦੇ ਪਿੰਡ ਵਿੱਚ ਵੀ ਹੋ ਸਕਦਾ ਹੈ। ਅਸੀਂ ਅਕਸਰ ਸਿਰਫ ਲੰਡਨ ਦੀਆਂ ਵੱਡੀਆਂ ਬਿਗ ਸਿਟੀਜ਼ ਦੇਖਦੇ ਹਾਂ, ਪਰ ਇਹ ਜਿਹੇ ਹਿਡਨ ਜੈਮਸ ਜਿੱਥੇ ਹਿਸਟਰੀ, ਦੋਸਤੀ ਤੇ ਸੇਵਾ ਦੀ ਕਹਾਣੀ ਜੁੜੀ ਹੋਵੇ, ਉਹੀ ਅਸਲੀ ਯੂਕੇ ਟ੍ਰਿਪ ਨੂੰ ਯਾਦਗਾਰ ਬਣਾ ਦਿੰਦੇ ਨੇ। ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸੋ, ਤੁਸੀਂ ਇੱਥੇ ਆ ਕੇ ਦੇਖਣਾ ਚਾਹੋਗੇ ਕਿ ਨਹੀਂ।
ਹੁਣ ਅਸੀਂ ਵਾਪਸ ਆ ਗਏ ਹਾਂ ਜੀ Henley-on-Thames ਵੱਲ, ਜਿੱਥੇ ਅਸੀਂ ਦਿਨ ਦੀ ਸ਼ੁਰੂਆਤ ਕੀਤੀ ਸੀ। ਇਹ ਕੰਬੋ ਬਹੁਤ ਹੀ ਪਰਫੈਕਟ ਲੱਗਦਾ ਹੈ। ਸਵੇਰੇ, ਦੁਪਹਿਰੇ Henley riverside walk, lunch, coffee ਤੇ ਫਿਰ ਛੋਟੀ ਡਰਾਈਵ ਕਰਕੇ ਤੁਸੀਂ ਮਹਾਰਾਜਾ ਵੈਲ, ਇੰਡੀਆ ਇੰਗਲੈਂਡ ਫਰੈਂਡਸ਼ਿਪ ਦੀ ਕਹਾਣੀ ਦੇਖ ਸਕਦੇ ਹੋ। ਜੇ ਤੁਸੀਂ ਇੱਕ ਦਿਨ ਦਾ ਸ਼ਾਰਟ ਟ੍ਰਿਪ ਪਲਾਨ ਕਰਨਾ ਚਾਹੁੰਦੇ ਹੋ ਲੰਡਨ ਤੋਂ ਹੈਨਲੀ, ਤੇ ਫਿਰ ਸਟੋਕ ਰੋ ਬਹੁਤ ਵਧੀਆ ਆਪਸ਼ਨ ਹੈ ਫੈਮਿਲੀ ਦੇ ਲਈ। ਸੋ ਜੀ, ਅੱਜ ਦੇ ਵਲੌਗ ਵਿੱਚ ਅਸੀਂ ਵੇਖਿਆ Henley-on-Thames, ਇੱਕ ਸੋਹਣੀ ਇੰਗਲਿਸ਼ ਰਿਵਰਸਾਈਡ ਟਾਊਨ, ਤੇ ਮਹਾਰਾਜਾ ਵੈਲ, ਜਿੱਥੇ ਇੱਕ ਇੰਡੀਅਨ ਮਹਾਰਾਜੇ ਨੇ 150 ਸਾਲ ਪਹਿਲਾਂ ਇੰਗਲੈਂਡ ਦੇ ਪਿੰਡ ਲਈ ਖੂਹ ਬਣਾਇਆ। ਜੇ ਤੁਹਾਨੂੰ ਇਹ India England history hidden gem style vlog ਪਸੰਦ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰੋ ਤੇ ਚੈਨਲ Flow Peacefully with Singh ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਜੀ। ਅਗਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਹੋਰ UK towns, royal towns ਤੇ ਐਸਕੌਟ ਤੇ ਹੋਰ ਹਿਸਟਰੀ ਵਾਲੀ ਜਗ੍ਹਾ ਤੇ ਲੈ ਕੇ ਜਾਵਾਂਗੇ। ਤੇ ਜੀ ਹੁਣ ਮੈਨੂੰ ਦਿਓ ਇਜਾਜ਼ਤ। ਬਾਕੀ ਸਾਡੇ ਜੋ ਵਲੌਗ ਨੇ ਤੁਸੀਂ ਹੋਰ ਵੀ ਦੇਖ ਸਕਦੇ ਹੋ, ਜੋ ਆਪਾਂ ਰੀਸੈਂਟਲੀ ਆਕਸਫੋਰਡ ਟੂਰ ਕੀਤਾ ਸੀ, ਉਹ ਵੀ ਅਪਲੋਡ ਹੋਇਆ ਹੈ, ਤੁਸੀਂ ਉਸ ਨੂੰ ਵੀ ਦੇਖ ਸਕਦੇ ਹੋ, ਜਿੱਥੇ ਮਹਾਰਾਜਾ ਦਲੀਪ ਸਿੰਘ ਦੀ ਪ੍ਰਿੰਸੈਸ ਪੜ੍ਹਦੀਆਂ ਨੇ ਤੇ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਬਾਰੇ ਜਿਹਦੀ ਹਿਸਟਰੀ ਆਪਾਂ ਡਿਸਕਸ ਕੀਤੀ ਸੀ ਆਕਸਫੋਰਡ ਵਲੌਗ ਦੇ ਵਿੱਚ। ਤੇ ਹੁਣ ਮੈਨੂੰ ਦਿਓ ਇਜਾਜ਼ਤ ਜੀ, ਫਿਰ ਮਿਲਾਂਗੇ ਇੱਕ ਵੈਰੀ ਹੀ ਬਿਊਟੀਫੁਲ ਨੈਕਸਟ ਵਲੌਗ ਦੇ ਵਿੱਚ। ਉਨੀ ਦੇਰ ਲਈ ਜੀ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।